ਪੁਲਿਸ ਹੱਥਕੜੀ ਦੇ ਨਾਲ ਬੱਝਿਆ ਇਹ Punjab ਦਾ ਉਹੀ ਸੀਰੀਅਲ ਕਿਲਰ ਹੈ ਜਿਸ ਨੇ ਇੱਕ ਦੋ ਨਹੀਂ ਬਲਕਿ ਗਿਆਰਾਂ ਕਤਲ ਕੀਤੇ ਨੇ। ਰਾਮ ਸਰੂਪ ਉਰਫ ਸੋਢੀ।
ਸਵੇਰ ਸ਼ਾਮ ਦੀ ਚੱਕਰੀ ਦੇ ਵਿੱਚ ਪਿਸਦੀ ਰਹਿੰਦੀ ਹੈ ਦਿਨ ਭਰ, ਮਾਹਵਾਰੀ ਦੀ ਪੀੜ ਹੋਵੇ ਜਾਂ ਬਿਮਾਰੀਆਂ ਦੀਆਂ ਤਕਲੀਫਾਂ, ਕਿਸਮਤ ਦਾ ਲਿਖਿਆ ਹੈ ਸ਼ਾਇਦ, ਇਹ ਸੋਚ ਕੇ ਭੁੱਲ ਜਾਂਦੀ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਮਹਿਲਾਵਾਂ ਦੀ ਇਸ ਪੀੜ ਨੂੰ ਸਮਝਦੇ ਨੇ, ਇਸ ਲਈ Punjab ਦੇ ਹਰ ਜ਼ਿਲ੍ਹੇ ਵਿੱਚ ਮੁਫਤ ਸਿਹਤ ਜਾਂਚ ਕੈਂਪ ਲਾਏ ਜਾ ਰਹੇ ਨੇ, ਜਿੱਥੇ ਉਹਨਾਂ ਨੂੰ ਮੁਫਤ ਸਲਾਹ ਅਤੇ ਬਿਹਤਰੀਨ ਇਲਾਜ ਮਿਲੇਗਾ ਤਾਂ ਜੋ ਮਹਿਲਾਵਾਂ ਪੂਰੀ ਤਰ੍ਹਾਂ ਸਿਹਤਮੰਦ ਰਹਿ ਸਕਣ।
ਪੁਲਿਸ ਹੱਥਕੜੀ ਦੇ ਨਾਲ ਬੱਝਿਆ ਇਹ Punjab ਦਾ ਉਹੀ ਸੀਰੀਅਲ ਕਿਲਰ ਹੈ ਜਿਸ ਨੇ ਇੱਕ ਦੋ ਨਹੀਂ ਬਲਕਿ ਗਿਆਰਾਂ ਕਤਲ ਕੀਤੇ ਨੇ। ਰਾਮ ਸਰੂਪ ਉਰਫ ਸੋਢੀ, ਜੋ ਕਿ ਹੁਸ਼ਿਆਰਪੁਰ ਦਾ ਰਹਿਣ ਵਾਲਾ ਹੈ। ਬੀਤੇ ਦਿਨੀ ਰੋਪੜ ਪੁਲਿਸ ਨੇ ਇੱਕ ਕਤਲ ਨੂੰ ਟਰੇਸ ਕਰਦਿਆਂ ਇਸ ਖੂੰਖਾਰ ਅਪਰਾਧੀ ਨੂੰ ਕਾਬੂ ਕੀਤਾ ਹੈ। ਪੁਲਿਸ ਪੁੱਛਗਿੱਛ ਦੇ ਵਿੱਚ ਜਦ ਇਸ ਨੇ ਆਪਣੇ ਗੁਨਾਹ ਕਬੂਲੇ ਤਾਂ ਸਭ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਪੁਲਿਸ ਮੁਤਾਬਕ ਮੁਲਜ਼ਮ ਰਾਮ ਸਰੂਪ ਉਰਫ ਸੋਢੀ, ਜੋ ਕਿ ਆਮ ਲੋਕਾਂ ਤੋਂ ਪਹਿਲਾਂ ਲਿਫਟ ਮੰਗਦਾ, ਫਿਰ ਆਪਣੇ ਝਾਂਸੇ ਵਿੱਚ ਲੈ ਕੇ ਮਰਦਾਂ ਦੇ ਨਾਲ ਸਰੀਰਕ ਸੰਬੰਧ ਬਣਾਉਂਦਾ ਤੇ ਫਿਰ ਜੋ ਸੰਬੰਧ ਬਣਾਉਣ ਤੋਂ ਪਿੱਛੋਂ ਉਸ ਨੂੰ ਪੈਸੇ ਨਾ ਦਿੰਦਾ ਤਾਂ ਉਸ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੰਦਾ। ਐਨਾ ਹੀ ਨਹੀਂ, ਖੌਫਨਾਕ ਮੌਤ ਦੇਣ ਦੇ ਪਿੱਛੋਂ ਰਾਮ ਸਰੂਪ ਮਰਨ ਵਾਲੇ ਦੇ ਪੈਰ ਫੜ ਲੈਂਦਾ ਤੇ ਆਪਣੀ ਕੀਤੀ ਗਲਤੀ ਦੀ ਬਕਾਇਦਾ ਮੁਆਫੀ ਵੀ ਮੰਗਦਾ ਤੇ ਫਿਰ ਅਗਲੇ ਸ਼ਿਕਾਰ ਦੀ ਤਲਾਸ਼ ਵਿੱਚ ਨਿਕਲ ਪੈਂਦਾ। ਮੁਲਜ਼ਮ ਨੇ ਪੁਲਿਸ ਪੁੱਛਗਿੱਛ ਦੇ ਵਿੱਚ ਖੁਦ ਕਤਲ ਦੀਆਂ ਵਾਰਦਾਤਾਂ ਨੂੰ ਅੰਜਾਮ ਦੇਣ ਦੀ ਗੱਲ ਕਬੂਲੀ ਹੈ। ਰੂਪਨਗਰ ਪੁਲਿਸ ਦੀ ਟੀਮ ਵੱਲੋਂ ਰਾਮ ਸਰੂਪ ਨੂੰ ਮਾਹਿਲਪੁਰ ਤੋਂ ਚੱਬੇਵਾਲ ਦੇ ਵਿਚਕਾਰ ਰੋਡ ਤੇ ਲਿਆਂਦਾ ਗਿਆ ਤੇ ਕਤਲ ਮਾਮਲੇ ਦੇ ਵਿੱਚ ਮੌਕਾ ਵਾਰਦਾਤ ਦੀ ਨਿਸ਼ਾਨਦੇਹੀ ਕੀਤੀ ਗਈ।
ਇਹ ਜੀ ਜਿਵੇਂ ਅਹ, ਹੁਸ਼ਿਆਰਪੁਰ, ਫਤਿਹਗੜ੍ਹ ਸਾਹਿਬ ਤੇ ਰੋਪੜ ਦੇ ਏਰੀਆ ਵਿੱਚ ਇਹਨੇ ਜੋ ਵਾਰਦਾਤਾਂ ਕੀਤੀਆਂ, ਉਸ ਸੰਬੰਧ ਵਿੱਚ ਅਸੀਂ ਪਹਿਲਾਂ ਰੋਪੜ ਦੇ ਕ੍ਰਾਈਮ ਸੀਨ ਕ੍ਰੀਏਟ ਕੀਤੇ ਹੈ ਤੇ ਉੱਥੇ ਕਿਵੇਂ ਸਾਰੀ ਵਾਰਦਾਤ ਉਹਨੇ ਅੰਜਾਮ ਦਿੱਤਾ। ਉਸ ਤੋਂ ਬਾਅਦ ਉਹਨੂੰ ਹੁਸ਼ਿਆਰਪੁਰ ਲੈ ਕੇ ਆਏ ਹਾਂ ਕਿ ਉਹਨੇ ਇਸ ਇੱਥੇ ਅਹ, ਕਿਸ ਪੁਆਇੰਟ ਤੇ ਇਹਨੇ ਕੀਤਾ, ਸੋ that ਅਸੀਂ ਲੋਕਲ ਪੁਲਿਸ ਨਾਲ ਤਾਲਮੇਲ ਕਰਕੇ ਐਗਜ਼ੈਕਟਲੀ ਪਤਾ ਲਗਾ ਸਕੀਏ ਗੱਲ ਸਾਰੀ।
ਹਾਂਜੀ, ਹਾਲੇ ਤੱਕ I think so ਜੋ ਹਾਲੇ ਤੱਕ ਜਾਣਕਾਰੀ ਹੈ, ਗਿਆਰਾਂ ਦੇ ਲਗਭਗ ਇਹ ਕਤਲ ਮੰਨ ਗਿਆ ਹੈ। ਲੱਗਦਾ ਵੀ ਅੱਗੇ ਵੀ ਕੋਈ ਖੁਲਾਸਾ ਹੋ ਸਕਦਾ?
ਹੋ ਸਕਦਾ ਹੈ, ਬਿਲਕੁਲ ਹੋ ਸਕਦਾ ਹੈ। ਇਨਵੈਸਟੀਗੇਸ਼ਨ ਜਾਰੀ ਹੈ, ਸੋ ਇਨਵੈਸਟੀਗੇਸ਼ਨ ਦੌਰਾਨ ਜੋ ਗੱਲਾਂ ਸਾਹਮਣੇ ਆ ਰਹੀਆਂ, ਉਸ ਹਿਸਾਬ ਨਾਲ ਅਗਲੀ ਕਾਰਵਾਈ।
ਇੱਕ ਬੜਾ ਅਹਿਮ ਕੁਐਸਚਨ, ਜਦੋਂ ਅਸੀਂ ਆਪਾਂ ਦੇ ਪਿੰਡ ਵਿੱਚ ਗਏ ਆ, ਅੱਜ ਉਹਨਾਂ ਨਾਲ ਗੱਲ ਕੀਤੀ ਆ, ਪਿੰਡ ਵਾਸੀ ਇਹ ਕਹਿੰਦੇ ਆ ਵੀ ਕਦੀ ਵੀ ਇਹਦੇ ਵਿੱਚ ਇਦਾਂ ਦੇ ਆਪਾਂ ਲੱਛਣ ਕਦੀ ਨਹੀਂ ਦੇਖੇ ਵੀ ਇਹ ਕਿਸੇ ਮੁੰਡਿਆਂ ਨੂੰ ਅਟੈਕ ਕਰਦਾ ਹੋਵੇ ਜਾਂ ਕੁਝ ਕਰਦਾ ਹੋਵੇ। ਇਹ ਅ, ਇਹਦਾ ਖੁਦ ਦਾ ਵੀ ਵਿਆਹ ਹੋਇਆ ਔਰ ਜਿੱਥੇ ਤੱਕ ਜਾਣਕਾਰੀ ਮਿਲੀ ਹੈ, ਕਹਿੰਦੇ ਬਾਹਰ ਜਾ ਕੇ ਕੁਛ ਇਦਾਂ ਦੀ ਆਦਤ ਪਈ। ਇਹਦੇ ਵਿੱਚ ਕਿੰਨਾ ਕੁ ਸੱਚ?
ਦੇਖੋ, ਉਹ ਤਾਂ ਇਹਦੀ ਪੁੱਛਗਿੱਛ ਦੇ ਵਿੱਚ ਇਹੀ ਗੱਲ ਸਾਹਮਣੇ ਆਈ ਕਿ ਬਾਹਰ ਗਿਆ ਸੀ, ਉਸ ਤੋਂ ਬਾਅਦ ਇਹ ਗੱਲ ਸ਼ੁਰੂ ਹੋਇਆ ਸਾਰਾ ਤੇ ਉਸ ਤੋਂ ਬਾਅਦ ਇਹਨੇ ਪਿੰਡ ਛੱਡਤਾ ਸੀਗਾ। ਤਕਰੀਬਨ ਦੋ ਸਾਲ ਹੋ ਗਏ ਉਹਨੂੰ ਪਿੰਡ ਛੱਡੇ ਨੂੰ।
ਅੱਗੇ ਅੱਗੇ ਕੀ ਸੋਚਦੇ ਹੋ ਵੀ ਅੱਗੇ?
ਅੱਗੇ ਪੁਲਿਸ ਰਿਮਾਂਡ ਲਿੱਤਾ ਹੈ ਜੀ ਇਹਦਾ, ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਦੌਰਾਨ ਇਨਵੈਸਟੀਗੇਸ਼ਨ ਜੋ ਕੁਝ ਸਾਹਮਣੇ ਆਏਗਾ, ਉਸ ਹਿਸਾਬ ਨਾਲ ਅੱਗੇ
ਸਰ, ਦੱਸਿਆ ਕੁਝ ਵੀ ਨਸ਼ੇ ਦਾ?
ਨਹੀਂ, ਨਸ਼ੇ ਦਾ ਤਾਂ ਇਹਨੇ ਆਦੀ ਦਾ ਦੱਸਿਆ ਨਹੀਂ ਹੈ, ਇਹ ਤਾਂ ਇਕੱਲਾ ਸ਼ਰਾਬ ਪੀਣ ਦਾ ਆਦੀ ਹੈ।
ਹੁਸ਼ਿਆਰਪੁਰ ਇੱਕ ਹੀ ਵਾਰਦਾਤ, ਹੁਸ਼ਿਆਰਪੁਰ ਦੀ ਇੱਕ ਹੀ ਵਾਰ ਵਾਰਦਾਤ ਮੰਨੀ ਹੈ ਜੀ?
ਹੁਸ਼ਿਆਰਪੁਰ ਦੋ ਵਾਰਦਾਤ ਹੈ ਜੀ। ਇੱਕ ਮਾਡਲ ਟਾਊਨ ਦੇ ਏਰੀਆ 'ਚ ਹੈਗੀ ਹੈ।
ਓਕੇ।
ਉਹ ਸਾਨੂੰ ਅਹ, ਅੱਗੇ ਆ ਗਿਆ ਹੈ, ਉਹਦੀ ਡਾਕੂਮੈਂਟੇਸ਼ਨ ਮਿਲ ਗਈ ਹੈ ਸਾਨੂੰ। ਇੱਕ ਅਹ, ਇਸ ਏਰੀਆ 'ਚ ਦੱਸ ਰਹੇ ਹਾਂ, ਸੋ ਆਪਾਂ ਉਸ ਨੂੰ ਦੇਖਣਾ ਹੈ।
ਇਹ ਉਹਨਾਂ ਗਿਆਰਾਂ ਦੇ ਵਿੱਚ ਆ ਜਿਹੜੀ ਇਹ ਮੰਨੀ ਹੈ?
ਜੀ ਜੀ।
ਉੱਥੇ ਹੀ ਮੀਡੀਆ ਨੇ ਜਦ ਇਸ ਖੂੰਖਾਰ ਮੁਲਜ਼ਮ ਦੇ ਪਰਿਵਾਰ ਤੇ ਪਿੰਡ ਵਾਲਿਆਂ ਦੇ ਨਾਲ ਗੱਲਬਾਤ ਕੀਤੀ ਤਾਂ ਸਭ ਦੇ ਹੋਸ਼ ਉੱਡ ਗਏ, ਕਿਉਂਕਿ ਕਈ ਪਿੰਡ ਵਾਲੇ ਇਸ ਦੇ ਸਾਊ ਸੁਭਾਅ ਦੀਆਂ ਤਾਰੀਫਾਂ ਕਰ ਰਹੇ ਨੇ ਤੇ ਪਰਿਵਾਰ ਨੂੰ ਵੀ ਯਕੀਨ ਨਹੀਂ ਹੋ ਰਿਹਾ ਕਿ ਰਾਮ ਸਰੂਪ ਐਨਾ ਖਤਰਨਾਕ ਅਪਰਾਧੀ ਕਿਵੇਂ ਬਣ ਗਿਆ।
ਪੁਲਿਸ ਦੱਸਦੀ ਪਈ ਆ ਵੀ ਇੱਦਾਂ ਬੰਦਿਆਂ ਨਾਲ ਵੀ ਗਲਤ ਸੰਬੰਧ ਬਣਾ, ਕਦੀ ਪਿੰਡ 'ਚ ਇਦਾਂ ਦੀ ਕੋਈ ਗੱਲ ਹੋਈ?
ਇਹ ਖੜੇ ਪਿੰਡ ਦੇ, ਪੁੱਛ ਲਓ ਤੁਸੀਂ, ਇਹ ਪਿੰਡ ਦੇ ਹੀ ਆ।
ਨਾ ਜੀ, ਇੱਥੇ ਤਾਂ ਮੰਨ ਲਓ ਜਿ- ਜਿੰਨਾ ਚਿਰ ਰਿਹਾ ਕਿ ਗੱਲੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ।
ਸਾਰਾ ਪਿੰਡ ਹੀ ਇਹ ਕਹਿੰਦਾ ਜੀ?
ਹਾਂ, ਸਾਰਾ ਪਿੰਡ ਇਹ ਕਹਿੰਦਾ। ਬਿਹਾਰ ਗੱਲੇ ਹੀ ਛੱਡ ਦਿਓ ਯਾਰ। ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਇਦਾਂ ਦੀ ਕੋਈ ਗੱਲ ਹੀ ਨਹੀਂ ਸੀ। ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਤਾਂ ਅੰਕਲ ਜੀ, ਕਿੰਨੀ ਉਮਰ 'ਚ ਕੰਮ-ਕੁਮ ਕਰਨ ਲੱਗ ਪਿਆ ਸੀ?
ਦਸ ਸਾਲ ਤਾਂ ਉਹ ਪੜ੍ਹਦਾ ਰਿਹਾ।
ਅੱਛਾ ਜੀ।
ਦਸ ਗਿਆਰਾਂ ਸਾਲ।
ਅੱਛਾ ਜੀ।
ਦਸਵੀਂ ਫੇਲ ਹੋ ਗਿਆ ਤਾਂ ਦੂਜੀ ਵਾਰੀ ਫੇਰ ਉਹਨੂੰ ਇਮਤਿਹਾਨ ਦਿੱਤਾ।
ਅੱਛਾ ਜੀ।
ਫੇਰ ਉਹ ਪਾਸ ਹੋ ਗਿਆ ਦਸਵੀਂ। ਦਸਵੀਂ ਪਾਸ ਹੋ ਕੇ ਫੇਰ ਪਾਸਪੋਰਟ ਅਸੀਂ ਉਹਦਾ ਬਣਾ ਦਿੱਤਾ।
ਅੱਛਾ ਜੀ।
ਪਾਸਪੋਰਟ ਬਣਾ ਦਿੱਤਾ, ਪਹਿਲਾਂ ਗਿਆ ਦੁਬਈ 'ਚ।
ਅੱਛਾ ਜੀ।
ਉੱਥੇ ਨਹੀਂ ਉਹਦਾ ਸੂਤ ਆਇਆ, ਮੁੜ ਕੇ ਵਾਪਸ ਆ ਗਿਆ ਪੰਦਰਾਂ ਵੀਹ ਦਿਨ, ਦੁਬਾਰੇ ਫੇਰ ਤੁਰਿਆ, ਫੇਰ ਚਲੇ ਗਿਆ ਦੁਬਈ 'ਚ। ਪੰਜ ਕੁ ਹਜ਼ਾਰ ਰੁਪਈਆ ਤਨਖਾਹ ਮਿਲਦੀ ਸੀ ਉਸ ਵਕਤ ਨਾਲ।
ਹੂੰ।
ਉੱਥੇ ਲਾਏ ਪੰਜ ਚਾਰ ਸਾਲ, ਕੋਈ ਏਦਾਂ ਦੀ ਹਰਕਤ ਨਹੀਂ ਮਾੜੀ ਹੋਈ।
ਕਹਿੰਦੇ ਕਹਿੰਦੇ ਜਦੋਂ ਵਿਦੇਸ਼ 'ਚ ਕੰਮ ਕਰਦਾ ਸੀ, ਆ ਕੇ ਆਪਣਾ ਮਕਾਨ ਵੀ ਬਣਾਇਆ, ਵਿਆਹ ਵੀ ਕੀਤਾ।
ਉਹ ਇਹ ਮਗਰ ਦੀ ਗੱਲ ਮੈਂ ਤੁਹਾਨੂੰ ਦੱਸਦਾ।
ਜੀ ਜੀ ਹੂੰ, ਅੱਛਾ ਜੀ।
ਉਹ ਕਤਰ ਵਿੱਚ ਰਿਹਾ। ਚਾਰ ਸਾਲ, ਉਹਦੇ ਬਾਅਦ ਵਿੱਚ ਦੁਬਈ ਤੇ ਆ ਕੇ ਕਤਰ 'ਚ ਗਿਆ, ਚਾਰ ਸਾਲ ਲਾਏ। ਕੁਛ ਪੈਸੇ ਉਹਦੇ ਕੋਲ ਸੀ।
ਅੱਛਾ ਜੀ।
ਕੁਛ ਕਰਜ਼ਾ ਚੱਕਿਆ ਸੀ।
ਅੱਛਾ ਜੀ।
ਉਹ ਮਕਾਨ ਬਣਾ ਕੇ ਫਿਰ ਕਤਰ ਵਿੱਚ ਚਲੇ ਗਿਆ।
ਅੱਛਾ ਜੀ।
ਕਤਰ ਜਾ ਕੇ ਉਹ ਜਿਹੜਾ ਕਰਜ਼ਾ ਦਾ ਰਿਸ਼ਤੇਦਾਰਾਂ ਦਾ, ਉਹਨ ਲਾਇਆ।
ਅੱਛਾ।
ਚੌਂ ਸਾਲੀ ਉੱਥੋਂ ਵਾਪਸ ਆ ਗਿਆ, ਫਿਰ ਕੁਛ ਨਹੀਂ ਲਿਆਇਆ।
ਅੱਛਾ ਜੀ।
ਆ ਕੇ ਫੇਰ ਦੁਬਾਰੇ ਨਹੀਂ ਕਿਤੇ ਵੀ ਗਿਆ।
ਤਾਂ ਉਸ ਤੋਂ ਬਾਅਦ ਜਦੋਂ ਤੁਸੀਂ ਦੱਸਦੇ ਹੋ ਕਤਰ ਚੋਂ ਆਇਆ, ਵਿਆਹ ਉਸ ਤੋਂ ਬਾਅਦ ਆ ਕੇ ਕੀਤਾ?
ਜਾਂ ਕਤਰ 'ਚ ਗਿਆ, ਉਹ ਵਿਆਹ ਕਰਕੇ ਗਿਆ।
ਅੱਛਾ ਜੀ।
ਕਤਰ 'ਚ ਜਦ ਗਿਆ ਨਾ।
ਕਿੰਨੇ ਬੱਚੇ ਅਹ, ਅੰਕਲ ਜੀ?
ਤਿੰਨ ਬੱਚੇ, ਦੋ ਲੜਕੀਆਂ, ਇੱਕ ਕਾਕਾ ਹੈ।
ਅਹ, ਸਾਰਿਆਂ ਨਾਲੋਂ ਵੱਡਾ ਬੱਚਾ ਕਿੰਨੀ ਉਮਰ ਦਾ?
ਉਹ ਇਸ ਵੇਲੇ ਹੋਣਾ ਜੀ ਹੈਂ ਤੇਰਾਂ ਤੇਰਾਂ ਚੌਦਾਂ ਸਾਲ ਦੀ ਕੁੜੀ ਹੋ ਗਈ, ਪੜ੍ਹਦੀ ਗਿਆਰ੍ਹਵੀਂ 'ਚ।
ਅੱਛਾ, ਤਾਂ ਹੁਣ ਕਦੋਂ ਤੋਂ ਵਿਦੇਸ਼ ਤੋਂ ਆ ਕੇ ਕੋਈ ਕੰਮ ਨਹੀਂ ਕੀਤਾ?
ਕੰਮ ਇੱਥੇ ਦਿਹਾੜੀ ਤਾਂ ਕਰਦਾ ਰਿਹਾ।
ਅੱਛਾ ਜੀ।
ਇੱਥੇ ਆ ਕੇ।
ਅੰਕਲ ਜੀ, ਘਰ ਨਾ ਆਉਣ ਦਾ ਉਹਦਾ ਕੀ ਕਾਰਨ ਸੀ? ਕੋਈ ਗੁੱਸਾ ਗਿਲਾ ਸੀ ਜਾਂ ਕੋਈ ਕੱਢਿਆ ਸੀ?
ਗੁੱਸਾ ਗਿੱਲਾ ਕੋਈ ਨਾ ਸੀ ਹੈ।
ਅੱਛਾ ਜੀ।
ਕੋਈ ਇੱਦਾਂ ਦੀ ਕੋਈ ਕਿਸੇ ਨਾਲ ਲੜਾਈ ਝਗੜਾ ਨਹੀਂ ਘਰ 'ਚ, ਨਾ ਸੀ ਤੀਵੀਂ ਨਾਲ, ਨਾ ਸੀ ਕੁਛ ਨਾ ਸੀ।
ਹੂੰ
ਬੜੇ ਸੋਹਣੇ ਰਹਿੰਦੇ ਸੀ। ਮਾੜੀ ਮੋਟੀ ਤਾਂ ਇੱਦਾਂ ਦਾ ਹੋ ਹੀ ਜਾਂਦਾ ਘਰ ਵਿੱਚ ਤੀਵੀਂ ਆਦਮੀ ਦਾ।
ਜੀ ਹੂੰ ਹੂੰ
ਜੁਦਾ ਆ ਉਹ ਅਲੱਗ ਵਾ, ਘਰ ਉਹਦਾ ਉੱਧਰ ਵਾ, ਇੱਥੇ ਨਹੀਂ ਹੈ, ਘਰ ਅਲੱਗ ਵਾ।
ਅੱਛਾ ਜੀ।
ਹੁਣ ਅਸੀਂ ਕਿਹੜੀ ਚੀਜ਼ ਨੂੰ ਮੰਨੀਏ ਜੀ ਵੀ ਇਹ ਲੜਦੇ ਸੀ ਜਾਂ ਕੁਛ ਕਰਦੇ ਸੀ?
ਅੱਛਾ ਜੀ।
ਕੋਈ ਲੜਦੇ ਨਹੀਂ ਕੋਈ।
ਤਾਂ ਤੁਹਾਡੇ ਵੱਲੋਂ ਬੇਦਖਲ ਕਰ ਦਿੱਤਾ ਗਿਆ ਸੀ?
ਨਹੀਂ।
ਹਾਂ,
ਅਸੀਂ ਬੇਦਖਲ ਕਰਨੇ ਨੂੰ ਗਏ ਸੀ ਤੇ ਅਸੀਂ ਕਿਹਾ ਫੇਰ ਮੁੜ ਕੇ ਆ ਜਾਵੇ, ਹੁਣ ਆਪਣੇ ਪੁੱਤਾਂ ਨੂੰ ਬੇਦਖਲ ਕਰਕੇ ਮੈਨੂੰ ਆ ਕੇ ਮੇਰੇ ਗਲ ਪਊਗਾ ਵੀ ਮੈਂ ਕਿਆ ਕੰਮ ਕੀਤਾ ਮਾੜਾ ਜਿਹੜਾ ਮੈਨੂੰ ਬੇਦਖਲ ਕਰ ਦਿੱਤਾ।
ਅੱਛਾ ਜੀ। ਜੀ।
ਹਾਂਜੀ।
ਜੀ।
ਕਿਹਾ ਮੈਨੂੰ ਬਹੁਤਿਆਂ ਨੇ ਵੀ ਕਰ ਦੇ, ਜਦੋਂ ਘਰੇ ਚਲੇ ਗਿਆ।
ਹੂੰ ਤਾਂ ਅੰਕਲ ਜੀ, ਜਿਵੇਂ ਪਿੰਡ 'ਚ ਪਤਾ ਲੱਗਾ ਵੀ ਹੁਣ ਦ- ਜਦੋਂ ਘਰੋਂ ਘਰ ਆਉਣਾ ਬੰਦ ਹੋਇਆ, ਉਹ ਤੋਂ ਥੋੜ੍ਹੀ ਦੇਰ ਪਹਿਲਾਂ ਨਸ਼ਾ ਨੁਸ਼ਾ ਕਰਨਾ ਸ਼ੁਰੂ ਕਰਤਾ ਸੀ, ਇਹ ਹੁਣ ਹੀ ਕਰ?
ਸ਼ਰਾਬ ਪੀਂਦਾ, ਸ਼ਰਾਬ ਪੀਂਦਾ ਸੀ, ਸ਼ਰਾਬ ਪੀਂਦਾ, ਹੋਰ ਨਸ਼ਾ ਅਸੀਂ ਦੇਖਿਆ ਨਹੀਂ ਕੋਈ ਵੀ।
ਸ਼ਰਾਬ ਪੀਂਦਾ।
ਸ਼ਰਾਬ ਦੀ ਲਲਕ ਸੀ ਉਹਨੂੰ, ਸ਼ਰਾਬ ਪੀਂਦਾ।
ਹੂੰ
ਕੀ ਕੋਈ ਮੈਂਟਲੀ ਅਪਸੈਟ ਵੀ ਸੀ? ਕਹਿੰਦੇ ਬੰਨ ਕੇ ਰੱਖਦੇ ਸੀ ਉਹਨੂੰ ਘਰ 'ਚ, ਇੱਦਾਂ ਦਾ ਕੁਛ।
ਅਸੀਂ ਟੋਲ ਕੇ ਲਿਆਂਦਾ ਸੀ ਜੀ,
ਹੋਰ ਕੇ ਲਿਆਂਦਾ ਇੱਕ ਵਾਰੀ।
ਹੂੰ
ਟੋਲ ਕੇ ਲਿਆਂਦਾ ਸੀ, ਸੰਗਲ ਲਾ ਦਿੱਤਾ ਉਹਨੂੰ ਕੋਈ ਜਾਵੇ ਨਾ।
ਅੱਛਾ ਜੀ।
ਕੁੱਟਿਆ ਵੀ ਵੀ ਜਿਹੜਾ ਤੂੰ ਫਿਰਦਾ ਤੇਰਾ ਟੱਬਰਦਾਰ ਵਾ, ਨਿਆਣੇ ਆ,
ਹੂੰ ਅੱਛਾ ਜੀ।
ਹੋਰ
ਹਾਂ।
ਵੀ ਨਿਆਣੇ ਆ ਵੀ ਕਰੀ ਰਹਿ।
ਬਸ ਹੁਣ ਇੱਥੇ ਬੰਦ ਕਰ ਲਾ, ਜੋ ਕੁਛ ਹੋ ਗਿਆ ਠੀਕ ਆ।
ਹੂੰ
ਰੋਜ਼ ਦੇ ਯਾਰ ਬਿਆਨੀ ਕਿਤੇ ਆਪਣੇ ਇੱਕ ਵਾਰੀ ਦੇਖਦਾ
ਇਹਦਾ
ਅੰਕਲ ਜੀ, ਅੰਕਲ ਜੀ, ਜਿੱਦਾਂ ਪੁਲਿਸ ਦੱਸਦੀ ਪਈ ਆ ਵੀ ਇੱਦਾਂ ਬੰਦਿਆਂ ਨਾਲ ਵੀ ਗਲਤ ਸੰਬੰਧ ਬਣਾ, ਕਦੀ ਪਿੰਡ 'ਚ ਇੱਦਾਂ ਦੀ ਕੋਈ ਗੱਲ ਹੋਈ?
ਕਿੱਥੇ ਆ।
ਨਹੀਂ,
ਇਹ ਖੜੇ ਪਿੰਡ ਦੇ, ਪੁੱਛ ਲਓ ਤੁਸੀਂ,
ਹੂੰ
ਇਸ ਮੈਂਬਰ ਨੂੰ ਪੁੱਛ ਲਾ,
ਠੀਕ।
ਇਹ ਪਿੰਡ ਦੇ ਹੀ ਆ।
ਬਾਕੀ ਸਰਪੰਚ ਨੂੰ ਪਤਾ।
ਨਾ ਜੀ, ਇੱਥੇ ਤਾਂ ਮੰਨ ਲਓ ਜ- ਜਿੰਨਾ ਚਿਰ ਰਿਹਾ ਕਿ ਗੱਲੇ ਕਦੇ ਕੁੱਤੇ ਦੇ ਡੰਡਾ ਨਹੀਂ ਮਾਰਿਆ।
ਸਾਰਾ ਪਿੰਡ ਹੀ ਇਹ ਕਹਿੰਦਾ ਜੀ?
ਹਾਂ, ਸਾਰਾ ਪਿੰਡ ਇਹ ਕਹਿੰਦਾ।
ਹਾਂ। ਬਿਹਾਰ ਸੀ ਜਾਂ
ਬਿਹਾਰ ਗੱਲੇ ਹੀ ਛੱਡ ਦਿਓ ਯਾਰ, ਕਦੇ ਆ- ਆ ਮਾਈ ਨੇ ਪੱਠੇ ਲੈਣ ਜਾਣਾ, ਇਹਦੇ ਪੱਠੇ ਚੱਕ ਕੇ ਲਿਆਣੇ, ਘਰ ਵਾਲੀ ਨੇ ਕੰਮ ਕਰਨਾ, ਉਹਦਾ ਸਾਥ ਦੇਣਾ, ਨਿਆਣਿਆਂ ਨਾਲ ਬੜੇ ਪਿਆਰ ਸਤਿਕਾਰ ਨਾਲ ਰਹਿੰਦਾ ਸੀ। ਐਦਾਂ ਦੀ ਕੋਈ ਗੱਲ ਹੀ ਨਹੀਂ ਸੀ।
ਕਦੀ ਕੋਈ ਕੋਈ ਲੜਾਈ ਝਗੜਾ ਜਾਂ?
ਕਦੇ ਵੀ ਨਹੀਂ, ਕਿਸੇ ਨਾਲ ਕਿਸੇ ਨਾਲ ਵੀ ਕਦੇ ਲੜਾਈ ਝਗੜਾ ਨਹੀਂ ਕੀਤਾ। ਇਹ ਤਾਂ ਹੁੰਦਾ ਵੀ ਬੰਦਾ ਵੀ ਉਹ ਫਲਾਨੇ ਨਾਲ ਲੜ ਕੇ ਆ ਗਿਆ ਜਾਂ ਧਮਕੜੇ ਨਾਲ ਸ਼ਰਾਬ ਪੀ ਕੇ ਲੜ ਕੇ ਆ ਗਿਆ। ਇੱਥੇ ਤਾਂ ਇਹ ਵੀ ਨਹੀਂ ਸੀ ਪਤਾ ਵੀ ਸ਼ਰਾਬ ਪੀਂਦਾ ਕਿਸੇ ਨੂੰ।
ਅੱਛਾ ਜੀ।
ਉਹ ਤਾਂ ਬਾਹਰ ਮਤਲਬ ਪਤਾ ਨਹੀਂ ਹੁਣ ਉਹਦੇ ਦਿਮਾਗ 'ਚ ਕਿਆ ਹੀ, ਉਹ ਪੀਣ ਲੱਗ ਪਿਆ। ਹੁਣ ਅਸੀਂ ਕਿਹੜਾ ਕੋਲ ਸੀਗੇ।
ਇੱਕ ਇੱਕ ਬੜਾ ਅਹਿਮ ਸਵਾਲ ਆਪਾਂ ਸਾਰਿਆਂ ਨੂੰ ਕਰਦੇ ਪਏ ਹਾਂ ਵੀ ਜਿੱਦਾਂ ਪੁਲਿਸ ਨੇ ਖੁਲਾਸਾ ਕੀਤਾ ਵੀ ਜੀ ਇਹ ਅ, ਬੰਦਿਆਂ ਨੂੰ ਗੱਡੀਆਂ ਤੇ ਰੋਕਦਾ ਸੀ, ਸਰੀਰਕ ਸੰਬੰਧ ਬਣਾਉਂਦਾ ਸੀ, ਉਹ ਪੈਸੇ ਨਹੀਂ ਦਿੰਦੇ ਸੀ, ਉਹਨਾਂ ਨੂੰ ਮਾਰ ਦਿੰਦਾ ਸੀ, ਕਦੀ ਇਦਾਂ ਲੱਗਾ ਸੀ ਵੀ ਉਹ ਇਦਾਂ ਦੇ?
ਹਾਂ ਹਾਂਜੀ। ਐਦਾਂ ਤਾਂ ਕਦੇ ਵੀ ਨਹੀਂ ਇੱਥੇ ਦੱਸੋ ਇੱਕ ਮਾੜਾ ਵੀ, ਯਾਨੀ ਕਿ ਆਪਾਂ ਮਾੜਾ ਵੀ ਕਹਿੰਦੇ ਨਾ, ਮਾੜੀ ਵੀ ਹਰਕਤ ਕੋਈ ਵੀ ਮਤਲਬ ਕਦੇ ਵੀ ਨਹੀਂ ਸੀ ਹੋਈ।
ਕਦੀ ਚਾਲ ਢਾਲ ਰਹਿਣ ਸਹਿਣ ਤੋਂ ਲੱਗਾ ਹੋਵੇ?
ਰਹਿਣ ਲੈ ਕਦੇ ਵੀ ਨਹੀਂ। ਫੇਰ ਆਪਣੇ ਹਫਤਾ ਇੱਥੇ ਰਹਿ ਗਿਆ, ਫੇਰ ਵੀ ਨਹੀਂ ਉਹਦੇ ਯਾਰ ਦੋਸਤ ਇੱਥੇ ਮੁੰਡੇ ਨਾਲ ਬੈਠਦੇ ਉੱਠਦੇ ਰਹੇ, ਕਦੇ ਵੀ ਨਹੀਂ ਤਾਂ ਗੱਲਬਾਤ ਹੋਈ।
ਵਜ੍ਹਾ ਕੋਈ ਵੀ ਹੋਵੇ, ਰਾਮ ਸਰੂਪ ਪਹਿਲਾਂ ਬੇਰਹਿਮੀ ਦੇ ਨਾਲ ਕਤਲ ਕਰਦਾ ਤੇ ਫਿਰ ਪਿੱਛੋਂ ਮਰਨ ਵਾਲੇ ਦੇ ਪੈਰ ਫੜ ਲੈਂਦਾ ਤੇ ਆਪਣੀ ਕੀਤੀ ਗਲਤੀ ਦੀ ਮੁਆਫੀ ਮੰਗਦਾ। ਆਓ ਸੁਣਾਉਂਦੇ ਹਾਂ ਤੁਹਾਨੂੰ ਇਸ ਸੀਰੀਅਲ ਕਿਲਰ ਦਾ ਕਬੂਲਨਾਮਾ।
ਭੋਰੇ ਜਦੋਂ ਚਿੱਟੀ ਪੈਗ ਲਾ ਕੇ ਲਾਉਂਦੇ ਆ।
ਪੈਗ ਲਾ ਕੇ ਨਹੀਂ, ਕੋਈ ਬੰਦੇ ਮਾਰੇ ਵੀ ਹੈ ਆਪਾਂ? ਕਿਉਂ ਮਾਰੇ?
ਮੈਂ ਜਾਣ।
ਬੁੱਝ ਕੇ ਨਹੀਂ ਮਾਰੇ, ਜਾਣ ਬੁੱਝ ਕੇ ਨਹੀਂ ਮਾਰੇ,
ਹੂੰ ਹਾਂ।
ਪਰ ਮੈਂ ਮਾਰਨ ਤੋਂ ਬਾਅਦ ਮਾਫੀ ਜ਼ਰੂਰ ਮੰਗਦਾ ਸੀ।
ਕਿੱਥੇ ਮਾਫੀ ਮੰਗਦਾ ਸੀ? ਕਿੱਥੇ ਮਾਫੀ ਮੰਗਦਾ ਸੀ?
ਉਹਨਾਂ ਦੇ ਪੈਰ ਛੂ ਕੇ ਮੈਂ
ਕਿੰਨੀਆਂ ਵਾਰਦਾਤਾਂ ਨੂੰ ਅੰਜਾਮ ਦਿੱਤਾ, ਕਿਉਂ ਦਿੱਤਾ?
ਮੈਂ ਭੁੱਲ ਜਾਂਦਾ ਸੀ ਕਿ ਪੈਗ ਲਾ ਕੇ ਮਾੜਾ ਜਿਹਾ।
ਪੈਗ ਲਾ ਕੇ? ਨਹੀਂ, ਕੋਈ ਬੰਦੇ ਮਾਰੇ ਵੀ ਹੈ ਆਪਾਂ? ਕਿਉਂ ਮਾਰੇ?
ਮੈਂ ਜਾਣ ਬੁੱਝ ਕੇ ਨਹੀਂ ਮਾਰੇ, ਜਾਣ ਬੁੱਝ ਕੇ ਨਹੀਂ ਮਾਰੇ।
ਹੂੰ ਹਾਂ। ਕਿੰਨੇ ਕੁ ਬੰਦੇ ਮਾਰੇ ਹੁਣ ਤੱਕ? ਕਿੰਨੇ ਕੁ ਵਾਰਦਾਤਾਂ ਕੀਤੀਆਂ?
ਆਏ ਆ, ਕੋਈ ਯਾਦ ਨਹੀਂ,
ਯਾਦ ਨਹੀਂ?
ਜਿਹੜੇ ਯਾਦ ਆ ਦੱਸਦਾ।
ਕੰਮ ਕਿਆ ਕਰਦਾ ਤੂੰ? ਕੰਮ ਕਿਆ ਕਰਦਾ?
ਦਿਹਾੜੀ।
ਦਿਹਾੜੀ ਕਾਹਦੀ?
ਬਾਲ ਬੂਲ ਕੱਟਣੇ ਦਾ ਕੰਮ ਕਰਦਾ।
ਬਾਲ ਕੱਟਣ ਦਾ?
ਘਰ ਵਾਲੀ ਨੂੰ ਦੱਸਤਾ।
ਨਹੀਂ,
ਰੋਪੜ ਵਾਲਾ ਕਿਉਂ ਮਾਰ ਕੇ ਉਹਦੇ ਪਿੱਛੇ ਲਿਖਿਆ ਸੀਗਾ?
ਮਾਰ ਕੇ ਰੋਪੜ ਜਿਹੜਾ ਮਾਰਿਆ ਸੀ ਬੰਦਾ, ਉਹਦੇ ਪਿੱਠ ਪਿੱਠ ਪਿੱਛੇ ਕਿਉਂ ਲਿਖਿਆ ਸੀਗਾ?
ਉਹ ਧੋਖੇਬਾਜ਼ ਸੀ, ਉਹਨੇ ਮੈਨੂੰ ਪੈਸੇ ਨਹੀਂ ਦਿੱਤੇ।
ਧੋਖੇ ਵਾ। ਅੱਛਾ,
ਪੈਸੇ
ਜਾਣਦਾ ਸੀਗਾ ਉਹ?
ਪੈਸੇ ਕਾਹਦੇ ਕਾਹਦੇ ਪੈਸੇ ਕਾਹਦੇ ਪੈਸੇ ਲੈਣੇ ਤੇ ਗਲਤ ਕੰਮ ਕੀਤਾ ਸੀ ਉਹਨੇ?
ਗਲਤ ਕੰਮ।
ਮੈਂ ਬੈਠਾ ਸੀ, ਉਹਨੇ ਮੈਂ ਉਹਨੂੰ ਇਸ਼ਾਰਾ ਕੀਤਾ, ਉਹ ਗੱਡੀ ਰੋਕੀ।
ਹੂੰ
ਉਹਨੇ ਮੈਨੂੰ ਪੁੱਛਿਆ, ਕਹਿੰਦਾ ਕਿੱਦਾਂ? ਕਹਿੰਦਾ ਕਿੱਦਾਂ ਕਰਨਾ ਕੁਛ?
ਹੂੰ
ਮੈਂ ਕਿੰਨੇ ਪੈਸੇ? ਕਹਿੰਦਾ ਕਿੰਨੇ ਲੈਣੇ? ਮੈਂ ਕਿਹਾ ਦੋ ਸੌ। ਕਹਿੰਦਾ ਸੌ। ਕਹਿੰਦਾ ਡੇਢ ਸੌ। ਮੈਂ ਕਿਹਾ ਚੱਲ ਬਹਿ ਜਾ, ਚਲੇ ਗਿਆ।
ਅੱਛਾ।
ਲਿਜਾ ਕੇ ਮੂਹਰੇ ਗੱਡੀ ਖੜੀ ਕਰਾ, ਧੁੰਦ ਪਈ ਹੋਈ ਸੀ ਕਾਫੀ, ਤਾਂ ਗੱਡੀ ਕੱਢ ਕੇ ਪਿੱਛੇ ਵੀ
ਹੂੰ ਹੂੰ
ਫਿਰ ਮੈਨੂੰ ਪੈਸੇ ਨਹੀਂ ਦਿੱਤੇ। ਮੈਂ ਗੱਡੀ 'ਚ ਉਤਰਦਾ ਨਹੀਂ ਸੀ, ਮੈਂ ਫਿਰ ਧੱਕਾ ਮਾਰ ਕੇ ਕੱਢਦਾ ਸੀ ਬਾਹਰ, ਫਿਰ ਇਹਨੇ ਪਿੱਛੇ ਡੰਡਾ ਕੱਢਿਆ, ਮੇਰੇ ਤੇ ਸਿਰ 'ਚ ਮਾਰਿਆ। ਫਿਰ ਨਹੀਂ ਦਿੱਤੇ ਪੈਸੇ। ਫਿਰ ਕਹਿੰਦਾ ਜਦ ਮੈਂ ਮਾਰੇ, ਚਪੇੜ ਚਪੂੜ ਮਾਰੀ ਉਹਦੇ, ਫਿਰ ਡਰ ਗਿਆ, ਮੈਂ ਵੀ ਕਾਲਰ ਫੜਿਆ, ਫੜੀ ਉੱਥੋਂ ਪਾਈ। ਤੇ ਕਹਿੰਦਾ ਚੱਲ ਗੱਡੀ 'ਚ ਬੈਠ ਕੇ ਗੱਲ ਕਰਦੇ ਹਾਂ। ਕਹਿੰਦਾ ਦੋ ਵਾਰੀ ਕਰਨੀ। ਮੈਂ ਕਿਹਾ ਮੇਰੇ ਡੰਡਾ ਮਾਰਿਆ, ਮੈਂ ਤੈਨੂੰ ਦੱਸਦਾ ਕਿੱਦਾਂ ਮਾਰ। ਗੱਡੀ 'ਚ ਬੈਠਾ ਸੀ, ਮੈਂ ਉਹਦਾ ਮਫਰਲ ਮਫਰਲ ਸਿਰ 'ਤੇ ਬੰਨਿਆ, ਤਾਂ ਮੈਂ ਉਹ ਲਾ ਕੇ ਉਹਦੇ ਗਲੇ 'ਚ ਪਾ ਦਿੱਤਾ।
ਜਿਹੜੇ ਬਾਕੀ ਬੰਦੇ ਮਾਰੇ, ਉਹ ਵੀ ਅੱਧੀ ਮਫਲਰ ਨਾਲੇ ਮਾਰੇ?
ਮਫਰਲ ਕੋਈ ਨਾ ਕੋਈ ਮੇਰੇ ਕੋਲ ਹੁੰਦਾ ਹੀ ਸੀ ਕੱਪੜਾ।
ਤਾਂ ਹਥਿਆਰ ਵੀ ਹੈਗਾ?
ਸਾਰੇ ਪੈਸੇ ਨਹੀਂ ਦਿੰਦੇ ਤਾਂ ਮਾਰਦਾ ਤਾ।
ਪੈਸੇ ਦੇ ਚੱਕਰ 'ਚ ਮਾਰੇ ਸਾਰੇ?
ਪੈਸੇ ਪੈਸੇ ਦਿੰਦੇ ਹੀ ਨਹੀਂ,
ਅੱਛਾ।
ਕੁੱਟ ਮਾਰ ਕੇ ਵੀ ਲੈਂਦੇ ਸੀ, ਕਰਦੇ ਸੀ ਜ਼ਬਰਦਸਤ।
ਹੂੰ ਹੂੰ।
ਸਾਈਡ ਤੇ ਲਿਜਾ ਕੇ ਬੇਮਿਸਾਲ।
ਹੂੰ। ਤੁਹਾਡੇ ਪਰਿਵਾਰ ਚ ਕੌਣ ਕੌਣ ਹੈਗਾ?
ਪਰਿਵਾਰ ਛੱਡਿਆ ਹੈ, ਦੋ ਸਾਲ ਹੋ ਗਏ।
ਅੱਛਾ, ਪਰਿਵਾਰ ਨੇ ਛੱਡਤਾ ਜਾਂ ਤੁਸੀਂ ਛੱਡਿਆ ਪਰਿਵਾਰ ਨੂੰ?
ਸਮੇਂ ਨੇ ਛੱਡ।
ਅੱਛਾ, ਕਿੰਨੇ ਕੁ ਹੁਣ ਤੱਕ ਵਾਰਦਾਤਾਂ ਕਰ ਲਈਆਂ?
ਜਿਹੜੀਆਂ ਯਾਦ ਸੀ ਦੱਸ ਦਿੱਤੀਆਂ।
ਹੂੰ।
ਮੈਨੂੰ ਦਾਰੂ ਪੀ ਕੇ ਥੋੜ੍ਹੀ ਜਿਹੀ ਚੇਤੇ ਆ ਜਾਂਦਾ।
ਅੱਛਾ,
ਪਿਆ ਮਾਰੇ ਕੰਮ।
ਅਫਸੋਸ ਹੈ ਜੋ ਕੀਤਾ ਹੁਣ ਤੱਕ?
ਬਹੁਤ। ਮੈਂ ਪੀਰਾਂ ਦੇ ਗਿਆ ਸੀ ਮੈਨੂੰ ਥੋੜੀ ਲਾਈਟ ਥੋੜੀ ਸੀ। ਮਹਾਰਾਜ ਕਹਿੰਦੇ ਆਪਣੇ ਪਛਤਾਵਾ ਕਰ।
ਹੂੰ।
ਕਿਤੇ ਵੀ ਜਾਣਾ, ਮਾੜੀ ਮੋਟੀ ਸੇਵਾ ਕਰਦਾ ਜ਼ਰੂਰ, ਪਰ ਮੈਂ ਮਾਰਨ ਤੋਂ ਬਾਅਦ ਮਾਫੀ ਜ਼ਰੂਰ ਮੰਗਦਾ ਸੀ।
ਕਿੱਥੇ ਮਾਫੀ ਮੰਗਦਾ ਸੀ? ਕਿੱਥੇ ਮਾਫੀ ਮੰਗਦਾ ਸੀ?
ਉਹਨਾਂ ਦੇ ਪੈਰ ਛੂ ਕੇ ਮੈਂ ਕਿਹਾ ਮੈਨੂੰ
ਮਾਰਨ ਤੋਂ ਪੈਰ ਛੂਹ ਕੇ ਮਾਫੀ ਮੰਗਦਾ ਸੀ।
ਅੱਛਾ।
ਕੋਈ ਗਲਤੀ ਹੋ ਗਈ, ਮੈਂ ਕਿਹਾ ਮਾਫ ਕਰ ਦੇ, ਤੁਹਾਨੂੰ ਜਾਣਦਾ ਠੀਕ ਹੈ।
ਮਾਰਨ ਤੋਂ ਬਾਅਦ।
ਹੁਸ਼ਿਆਰਪੁਰ ਤੋਂ ਹਰਜਾਪ ਸਿੰਘ ਦੀ ਰਿਪੋਰਟ।
Ajit ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit WebTV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।